ਪਰਚੇ ਰੱਦ ਕਰੋ।
ਏਕਤਾ ਜਿੰਦਾਬਾਦ। ਮਸੀਹ ਏਕਤਾ ਜਿੰਦਾਬਾਦ। ਮਸੀਹ ਏਕਤਾ ਜਿੰਦਾਬਾਦ।
ਜੋ ਕਿ ਪਿਛਲੇ ਦਿਨੀਂ ਜੋ ਘਟਨਾ ਵਾਪਰੀ ਹੈ ਮਸੀਹ ਭਾਈਚਾਰੇ ਦੇ ਨਾਲ, ਜੋ ਭੈਣਾਂ ਨਾਲ ਹੋਇਆ, ਬਹੁਤ ਹੀ ਮਾੜਾ ਹੋਇਆ ਵਾ। ਜਿਹੜੇ ਸਿਸਟਰ ਨੂੰ ਅੱਜ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਅਸੀਂ ਅੱਜ ਮੰਗ ਰੱਖੀ ਸੀ, ਆਪਣੇ ਡੀਸੀ ਸਾਹਿਬ ਕੋਲ ਆਏ ਸੀਗੇ। ਅੱਜ ਸਾਰੀ ਕਮਿਊਨਿਟੀ, ਕ੍ਰਿਸਚੀਅਨ ਕਮਿਊਨਿਟੀ ਇੱਥੇ ਪਹੁੰਚੀ ਸੀ। ਡੀਸੀ ਸਾਹਿਬ ਕੋਲ ਅਸੀਂ ਮੈਮੋਰੰਡਮ ਦਿੱਤਾ ਜੀ, ਜੋ ਭੈਣਾਂ ਸਾਡੀ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਸਾਡੀ ਇਹੀ ਮੰਗ ਆ। ਮੈਂ ਜ਼ਿਆਦਾ ਕਹਿੰਦਾ ਨਾ, ਸਾਰਿਆਂ ਨੂੰ ਜੈ ਮਸੀਹ ਕੀ ਜੀ।
ਅਸੀਂ ਪੂਰਾ ਮਸੀਹ ਭਾਈਚਾਰਾ ਜਲੰਧਰ ਤੋਂ ਇਕੱਠੇ ਹੋਏ ਹਾਂ ਤੇ ਜੋ ਸਾਡਾ ਉਦੇਸ਼ ਇੱਥੇ ਇਕੱਠੇ ਹੋਣ ਦਾ ਹੈ ਕਿ ਛੱਤੀਸਗੜ੍ਹ ਵਿੱਚ ਜੋ ਮੰਦਭਾਗੀ ਘਟਨਾ ਵਾਪਰੀ, ਧਰਮ ਭੈਣਾਂ ਨੂੰ ਅਰੈਸਟ ਕੀਤਾ ਗਿਆ ਬਿਨਾਂ ਵਜ੍ਹਾ ਦੇ ਤੇ ਹਿਊਮਨ ਟ੍ਰੈਫਿਕਿੰਗ ਦਾ ਕੇਸ ਪਾਇਆ ਗਿਆ, ਉਹ ਬਿਲਕੁਲ ਬੇਬੁਨਿਆਦ ਹੈ। ਅਸੀਂ ਇਸ ਮਾਮਲੇ ਨੂੰ ਲੈ ਕੇ ਅੱਜ ਪੂਰਾ ਮਸੀਹ ਭਾਈਚਾਰਾ ਜਲੰਧਰ ਦਾ ਇੱਥੇ ਇਕੱਠੇ ਹੋਏ ਹਾਂ ਅਤੇ ਸਾਡੀ ਅਪੀਲ ਇਹੀ ਹੈ ਕਿ ਛੱਤੀਸਗੜ੍ਹ ਸਰਕਾਰ ਦੇ ਉੱਪਰ, ਪ੍ਰਸ਼ਾਸਨ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਧਰਮ ਭੈਣਾਂ ਨੂੰ ਰਿਹਾਅ ਕੀਤਾ ਜਾਵੇ। ਜੋ ਵੀ ਮਿਨੋਰਿਟੀ ਦੇ ਉੱਪਰ ਪੂਰੇ ਭਾਰਤ ਵਿੱਚ ਇਸ ਤਰ੍ਹਾਂ ਦੇ ਕੇਸ ਹੋ ਰਹੇ ਹਨ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਮਿਨੋਰਿਟੀ ਨੂੰ ਸੇਫ ਰੱਖਿਆ ਜਾਵੇ, ਤਾਂ ਜੋ ਅਸੀਂ ਉਸ ਦੇਸ਼ ਵਿੱਚ ਰਹਿ ਕੇ ਆਪਣੀ ਉਸ ਆਜ਼ਾਦੀ ਦਾ ਅਨੁਭਵ ਕਰੀਏ ਜੋ ਸਾਡਾ ਭਾਰਤ ਦਾ ਕਨਸਟੀਟਿਊਸ਼ਨ ਸਾਨੂੰ ਦਿੰਦਾ ਹੈ। ਅੱਜ ਅਸੀਂ ਇਹ ਮੈਮੋਰੰਡਮ ਜੋ ਹੈ ਪੂਰੇ ਮਸੀਹ ਭਾਈਚਾਰੇ ਵੱਲੋਂ ਡੀਸੀ ਦਫ਼ਤਰ ਨੂੰ ਦਿੱਤਾ ਹੈ ਅਤੇ ਅਸੀਂ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਸਿਸਟਰਾਂ ਨੂੰ ਰਿਹਾਈ ਦਿੱਤੀ ਜਾਵੇ ਅਤੇ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ।
ਇਹ ਸਾਡੇ bishop house Catholic church father Anthony ਜੀ ਦੀ ਅਗਵਾਈ ਦੇ ਵਿੱਚ ਔਰ ਸਮੁੱਚਾ ਮਸੀਹ ਭਾਈਚਾਰੇ ਦੀ ਅਗਵਾਈ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਜੋ ਬੀਤੇ ਦਿਨਾਂ ਦੇ ਵਿੱਚ ਛੱਤੀਸਗੜ੍ਹ ਦੇ ਵਿੱਚ ਸਾਡੀ ਬੇਕਸੂਰ ਜਿਹੜੀਆਂ ਸਿਸਟਰ ਸੀ, ਸਾਡੀਆਂ ਨਨਸ, ਉਹਨਾਂ ਦੇ ਉੱਤੇ ਇੱਕ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਜਿਹੜੀ ਉੱਥੋਂ ਦੀ ਵੀ ਜਿਹੜਾ ਪ੍ਰਸ਼ਾਸਨ ਹੈਗਾ ਵਾ, ਸਰਕਾਰ ਜਿਹੜੀ ਉੱਥੋਂ ਦੀ ਆ, ਉਹਨੇ ਵਿਦਆਊਟ ਕੋਈ ਵੀ ਇਨਕੁਆਇਰੀ ਕੀਤੇ ਬਗੈਰ ਔਰ ਇੱਕ ਇੰਨਾ ਵੱਡਾ ਜਿਹੜਾ ਸਾਡਾ ਅਦਾਰਾ ਆ ਕੈਥੋਲਿਕ ਸਮਾਜ ਦਾ ਔਰ ਜਿੱਥੇ ਸਮੂਹ ਮਸੀਹ ਭਾਈਚਾਰਾ, ਉਹਨਾਂ ਦੇ ਨਨਸ ਦੇ ਉੱਤੇ ਬੇਵਜ੍ਹਾ ਦੇ ਨਾਲ ਇਹ ਅਤਿਆਚਾਰ ਦਰਜ, ਜਿਹੜਾ ਪਰਚਾ ਦਰਜ ਕੀਤਾ ਗਿਆ, ਉਹਦੇ ਸਬੰਧ ਦੇ ਵਿੱਚ ਸਾਡਾ ਇੱਕ ਬੜਾ ਪੀਸਫੁਲੀ ਪ੍ਰੋਟੈਸਟ ਜਿਹੜਾ ਆ ਜਲੰਧਰ ਦੇ ਬਿਸ਼ਪ ਹਾਊਸ ਤੋਂ ਸਟਾਰਟ ਹੋ ਕੇ ਡੀਸੀ ਸਾਹਿਬ ਦੇ ਕੋਲ ਆਇਆ ਔਰ ਅਸੀਂ ਡੀਸੀ ਸਾਹਿਬ ਨੂੰ ਇਹ ਜਿਹੜਾ ਸਮੁੱਚਾ ਮਸੀਹ ਭਾਈਚਾਰਾ ਔਰ ਖਾਸ ਕਰਕੇ ਕੈਥੋਲਿਕ ਦੀ ਨੁਮਾਇੰਦਗੀ ਦੇ ਵਿੱਚ ਦਿੱਤਾ ਗਿਆ ਔਰ ਇਹਦੇ ਵਿੱਚ ਇਹ ਜਿਹੜਾ ਵੀ ਆ ਸਾਨੂੰ ਡੀਸੀ ਸਾਹਿਬ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਉੱਤੇ ਜਿਹੜੀ ਬਣਦੀ ਆ ਉਹ ਕਾਰਵਾਈ ਜਿਹੜੀ ਆ ਕੀਤੀ ਜਾਏਗੀ ਔਰ ਜਿਹੜਾ ਪਰਚਾ ਹੈਗਾ ਉਹ ਰੱਦ ਕੀਤਾ ਜਾਏਗਾ। ਅਗਰ ਇਸ ਗੱਲ ਦੇ ਵਿੱਚ ਕਿਤੇ ਵੀ ਢਿੱਲ ਹੁੰਦੀ ਆ ਤਾਂ ਕ੍ਰਿਸਚਨ ਭਾਈਚਾਰਾ ਜਿਹੜਾ ਆ, ਉਹ ਚੁੱਪ ਕਰਕੇ ਨਹੀਂ ਬੈਠੇਗਾ। ਜਿਹੜਾ ਸਾਡਾ ਸੰਘਰਸ਼ ਆ, ਹੋਰ ਜ਼ਿਆਦਾ ਤੇਜ਼ ਹੋਏਗਾ।